ਜਦੋਂ ਮੈਂ ਪੜ੍ਹੀ ਸੀ ਹੀਰ ਰਾਂਝੇ ਦੀ ਕਹਾਣੀ, ਰੂਹ ਕੰਬ ਗਈ ਐ ਮੇਰੀ, ਆਇਆ ਅੱਖੀਆਂ ਚੋਂ ਪਾਣੀ। ਉਹ ਤੈਨੂੰ ਛੱਡਣਾ ਨੀ ਯਾਰਾ, ਪਹਿਲਾਂ ਕਸਮ ਸੀ ਖਾਧੀ, ਅਸੀਂ ਤੇਰੇ ਨਾਲ ਜਿਉਣਾ, ਸਾਡੀ ਤੇਰੇ ਨਾਲ ਲੱਗੀ। ਉਹ ਜਾਨ ਕਾਤੋਂ ਲੈਂਦੇ, ਉਹ ਜਾਨ ਕਾਤੋਂ ਲੈਂਦੇ, ਉਹ ਜਾਨ ਕਾਤੋਂ ਲੈਂਦੇ, ਜਿਨ੍ਹਾਂ ਤੋਂ ਜਾਨ ਵਾਰੀ ਸੱਜਣਾ ਓਏ। ਕਾਤੋਂ ਆਸ਼ਿਕਾਂ ਨਾਲ, ਕਾਤੋਂ ਆਸ਼ਿਕਾਂ ਨਾਲ ਹੁੰਦੀ ਇੰਨੀ ਮਾੜੀ ਸੱਜਣਾ ਓਏ। ਕਾਤੋਂ ਆਸ਼ਿਕਾਂ ਨਾਲ, ਕਾਤੋਂ ਆਸ਼ਿਕਾਂ ਨਾਲ ਹੁੰਦੀ ਇੰਨੀ ਮਾੜੀ ਸੱਜਣਾ ਓਏ। ਕਾਤੋਂ ਆਸ਼ਿਕਾਂ ਨਾਲ। ਮੇਰਾ ਰੂਹ ਦਾ ਪਿਆਰ ਉਹਨੇ ਕੀਤਾ ਟਾਈਮ ਪਾਸ, ਪਹਿਲਾਂ ਸੁਪਨੇ ਵਿਖਾਏ ਫਿਰ ਕਰ ਗਈ ਉਹ ਰਾਖ। ਬਣਾ ਕੇ ਗਲੀਆਂ ਦਾ ਕੱਖ ਉਹ ਹੁਣ ਪਿੱਛੇ ਗਈ ਆ ਹਟ, ਕੀਤੇ ਕੌਲ ਨੀ ਨਿਭਾਏ, ਕਹਿੰਦੀ ਮਜਬੂਰੀਆਂ ਦੇ ਵਸ। ਬਾਜੀ ਜਿੱਤ ਕੇ ਪਿਆਰ ਵਾਲੀ, ਜਿੱਤ ਕੇ ਪਿਆਰ ਵਾਲੀ, ਕਿਉਂ ਹਾਰੀ ਸੱਜਣਾ ਹੋਏ। ਰੱਬਾ ਆਸ਼ਿਕਾਂ ਦੇ ਨਾਲ, ਕਾਤੋਂ ਆਸ਼ਿਕਾਂ ਦੇ ਨਾਲ ਹੁੰਦੀ ਮਾੜੀ ਸੱਜਣਾ ਓਏ। ਕਾਤੋਂ ਆਸ਼ਿਕਾਂ ਦੇ ਨਾਲ। ਸੀ ਉਹ ਸਾਹ ਤੋਂ ਪਿਆਰੀ, ਮੇਰੇ ਸਾਹ ਹੀ ਨਾ ਛੱਡੇ, ਤੇਰੇ ਪਿਆਰ ਨੇ ਨੀ ਹੀਰੇ ਤਬਾਹ ਕਰ ਛੱਡੇ। ਸੀ ਉਹ ਸਾਹਾਂ ਤੋਂ ਪਿਆਰੀ, ਉਹਨੇ ਸਾਹ ਹੀ ਨਾ ਛੱਡੇ, ਤੇਰੇ ਪਿਆਰ ਨੇ ਨੀ ਹੀਰੇ ਤਬਾਹ ਕਰ ਛੱਡੇ। ਕਿੰਨਾ ਉਜੜਿਆ ਨੀ ਮੈਂ ਕਦੇ ਸੋਚਿਆ ਹੀ ਨਹੀਂ, ਕਿੱਥੋਂ ਕਿੱਥੇ ਤੱਕ ਆ ਗਿਆ ਪਿੱਛੇ ਵੇਖਿਆ ਹੀ ਨਹੀਂ। ਹੋ ਪੱਲੇ ਕੱਖ ਵੀ ਨਹੀਂ ਰਿਹਾ, ਪੱਲੇ ਕੱਖ ਵੀ ਨਹੀਂ ਰਿਹਾ, ਨਿਗਾਹ ਮਾਰੀ ਸੱਜਣਾ ਓਏ।
ਪੱਲੇ ਕੱਖ ਵੀ ਨਹੀਂ ਰਿਹਾ, ਨਿਗਾਹ ਮਾਰੀ ਸੱਜਣਾ ਓਏ, ਕਾਤੋਂ ਆਸ਼ਿਕਾਂ ਦੇ ਨਾਲ, ਕਾਤੋਂ ਆਸ਼ਿਕਾਂ ਨਾ ਹੁੰਦੀ ਐਨੀ ਮਾੜੀ ਸੱਜਣਾ ਓਏ, ਕਾਤੋਂ ਆਸ਼ਿਕਾਂ ਦੇ ਨਾਲ, ਕਾਤੋਂ ਆਸ਼ਿਕਾਂ ਦੇ ਨਾਲ ਹੁੰਦੀ ਮਾੜੀ ਸੱਜਣਾ ਓਏ, ਕਾਤੋਂ ਆਸ਼ਿਕਾਂ ਦੇ ਨਾਲ। Thank you ਵੀਰੇ, ਧੰਨਵਾਦ। ਵੀਡੀਓ ਨੂੰ ਦੱਬ ਕੇ ਦੱਬ ਕੇ ਸ਼ੇਅਰ, ਲਾਈਕ, ਕਮੈਂਟ ਕਰੋ ਮੇਰਾ ਵੀਰ ਬਣ ਕੇ। ਤੁਸੀਂ ਯਾਰ ਘੱਟ ਕਰਦੇ ਹੋ।